ਸ੍ਰੀ ਅਕਾਲ ਤਖਤ ਸਾਹਿਬ ਦਾ ਹੋਕਾ ਲੈ ਕੇ ਆਇਆ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਨੇਹਾ ਲੈ ਕੇ ਆਇਆ ਤੁਹਾਡੇ ਸਾਰਿਆਂ ਕੋਲ। ਸੁਨੇਹਾ ਕੀ ਹੈ? ਸੁਨੇਹਾ ਇਹ ਹੈ ਕਿ ਸਿੱਖੀ ਸਿਧਾਂਤ, ਸਿੱਖੀ ਦਾ ਬੀਜ, ਮੀਰੀ ਪੀਰੀ ਦਾ ਸਿਧਾਂਤ, ਸਿੱਖ ਸੰਸਥਾਵਾਂ ਖਤਰੇ 'ਚ ਨੇ। ਕੌਮ ਨੂੰ ਅੱਜ ਜਿਵੇਂ ਸੰਨ 1984 ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸਮੁੱਚੀ ਕੌਮ ਇਕਜੁੱਟ ਹੋਈ ਸੀ, ਸਮੁੱਚਾ ਪੰਜਾਬ ਇਕਜੁੱਟ ਹੋਇਆ ਸੀ, ਪਾਰਟੀ ਪੱਧਰ ਧੜੇਬੰਦੀਆਂ ਤੋਂ ਉੱਪਰ ਹੋ ਕੇ, ਪਾਰਟੀ ਤੋਂ ਲੈਵਲਾਂ ਤੋਂ ਉੱਪਰ ਉੱਠ ਕੇ ਕੌਮ ਨੇ ਇਕਜੁੱਟ ਹੋ ਕੇ ਸੁਨੇਹਾ ਦਿੱਤਾ ਸੀ ਚੜ੍ਹਦੀ ਕਲਾ ਦਾ, ਮੀਰੀ ਪੀਰੀ ਦੇ ਸਿਧਾਂਤ ਨੂੰ ਸੁਰਜੀਤ ਕਰਨ ਦਾ। ਤੇ ਸਿੱਖੀ ਦਾ ਬੀ ਇੰਨਾ ਪ੍ਰਫੁੱਲਤ ਰਿਹਾ ਕਿ ਉਹਦੇ ਕਾਰਨ, ਉਹ ਹੁਲਾਰੇ ਦੇ ਕਾਰਨ ਅੱਜ ਤੱਕ ਤਕਰੀਬਨ 50-55 ਸਾਲ ਤੱਕ ਜੇ ਮੈਂ ਕਹਾਂ ਤਾਂ ਅੱਜ ਵੀ ਉਸ ਹੁਲਾਰੇ ਕਾਰਨ, ਉਸ ਕੌਮ ਦੇ ਹੁਲਾਰੇ ਦੇ ਕਾਰਨ, ਹੁੰਗਾਰੇ ਦੇ ਕਾਰਨ ਅੱਜ ਤੱਕ ਪੰਜਾਬੀਅਤ, ਪੱਗ ਤੇ ਆਪਣੀ ਭਾਸ਼ਾ ਪੰਜਾਬ 'ਚ ਹਜੇ ਵੀ ਸਾਹ ਲੈ ਰਹੀ ਹੈ। ਅੱਜ ਲੋੜ ਹੈ ਕਿਉਂਕਿ Sikh leadership ceases to exist. ਇਸ ਦੇ ਵਿੱਚ ਥੋੜਾ ਬਰੀਕੀ 'ਚ ਧਿਆਨ ਦਿਓ। ਸਿੱਖ ਲੀਡਰਸ਼ਿਪ ਜੋ ਸੀ, ਅੱਜ ਦੀ ਬੁਨਿਆਦ ਖਤਮ ਹੋ ਚੁੱਕੀ ਹੈ। ਜਿਹੜੇ ਕਿ ਸਰਮਾਏਦਾਰ ਬਣ ਗਏ ਨੇ, ਕਾਬਜ਼ ਧੜਾ ਬਣ ਗਿਆ, ਉਹ ਆਪਦੇ ਨਿੱਜੀ ਮਫਾਦ ਪੂਰੇ ਕਰਨ ਲਈ ਸਿੱਖੀ ਦੇ ਖਲੜੇ ਨੂੰ ਤੇ ਸਿੱਖੀ ਸਿਧਾਂਤਾਂ ਨੂੰ ਖੁਦ ਹੀ ਖੇਰੂ ਖੇਰੂ ਕਰਨ ਲੱਗ ਗਿਆ। ਜ਼ਫਰਨਾਮੇ 'ਚ ਦਸਮ ਪਾਤਸ਼ਾਹ ਨੇ ਕਿਹਾ ਸੀ ਕਿ ਔਰੰਗਿਆ, ਫੇਰ ਕੀ ਹੋ ਗਿਆ, ਤੇਰੇ ਕੋਲ ਸਰਮਾਇਆ ਜ਼ਿਆਦਾ ਹੈ, ਤੇਰੇ ਕੋਲ ਤਾਕਤ ਜ਼ਿਆਦਾ, ਤੂੰ ਮੌਕੇ ਦਾ ਹੁਕਮਰਾਨ ਹੈ, ਫੇਰ ਕੀ ਹੋ ਗਿਆ, ਤੂੰ ਮੇਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ ਹੈ, ਪਰ ਆਉਣ ਵਾਲੇ ਸਮੇਂ 'ਚ ਮੇਰੇ ਸਾਹਿਬਜ਼ਾਦਿਆਂ ਦਾ ਡੁੱਲਿਆ ਖੂਨ ਵਿਅਰਥ ਨਹੀਂ ਜਾਊਗਾ। ਇੱਕ ਇਹੋ ਜਿਹੀ ਕੌਮ ਉੱਠੇਗੀ ਜੋ ਆਉਣ ਵਾਲੇ ਸਮੇਂ 'ਚ ਤੇਰੀਆਂ ਔਲਾਦਾਂ ਨੂੰ ਸਮੇਂ-ਸਮੇਂ ਸਿਰ ਮੂੰਹ ਤੋੜਵਾਂ ਜਵਾਬ ਦਿੰਦੀ ਰਹੇਗੀ। ਅੱਜ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਮਹਾਰਾਜ ਨੇ ਉਹ ਪਵਿੱਤਰ ਬੋਲ ਫਰਮਾਏ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਉਹ ਹਜ਼ਾਰਾਂ ਨੂੰ ਬੇਨਤੀ ਕਰਨ ਆਇਆ, ਤੁਹਾਡੇ ਮਾਧਿਅਮ ਰਾਹੀਂ ਹੁੰਗਾਰਾ ਦੇਣ ਆਇਆ, ਜਾਗਦੀ ਜ਼ਮੀਰ ਵਾਲਿਆਂ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿਣ ਵਾਲਿਆਂ ਨੂੰ, ਸਾਹਿਬਜ਼ਾਦਿਆਂ ਦੀ ਵਿਰਾਸਤ ਜਿਨ੍ਹਾਂ ਦੀ ਝੋਲੀ ਚ ਅਕਾਲ ਪੁਰਖ ਨੇ ਪਾਈ ਹੈ, ਉਹਨਾਂ ਦੇ ਕੰਨੀਂ ਸੁਨੇਹਾ ਦੇਣ ਆਇਆ ਤੁਹਾਡੇ ਸਾਰਿਆਂ ਦੀ ਕਲਮ ਦੇ ਮਾਧਿਅਮ ਰਾਹੀਂ, ਤੁਹਾਡੇ ਕੈਮਰਿਆਂ ਦੇ ਅੱਖਾਂ ਰਾਹੀਂ।
ਹੁੰਗਾਰਾ ਇਹ ਹੈ ਕਿ ਅਕਾਲ ਤਖਤ ਸਾਹਿਬ ਦਾ ਸੁਨੇਹਾ ਹੈ, ਅਕਾਲ ਤਖਤ ਸਾਹਿਬ ਤੋਂ ਗਠਿਤ ਕਮੇਟੀ, ਪੰਜ ਮੈਂਬਰੀ ਕਮੇਟੀ 10 ਮਈ ਨੂੰ ਆਪਣੇ ਇਲਾਕੇ ਵਿੱਚ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ। ਵਿਰਾਸਤ ਵਿਲਾ ਜੋ ਕਿ ਸਰਹੰਦ ਬਾਈਪਾਸ ਤੇ ਉੱਥੇ ਆ ਰਹੀ ਹੈ। ਅਕਾਲ ਤਖਤ ਸਾਹਿਬ ਦੀ ਮੈਂਬਰਸ਼ਿਪ ਡਰਾਈਵ ਜੋ ਕਿ ਬਹੁਤ ਸਿਖਰ ਤੇ ਆਰੰਭ ਹੈ, ਲੱਖਾਂ ਚ ਕ੍ਰਾਸ ਕਰ ਚੁੱਕੀ ਹੈ ਤੇ ਪਹਿਲੀ ਵਾਰ ਉਹ ਫਤਿਹਗੜ੍ਹ ਸਾਹਿਬ ਇੱਕ ਨਿਊ ਲੀਡਰਸ਼ਿਪ, ਇੱਕ ਪੰਥ ਪ੍ਰਵਾਨਿਤ ਨਿਊ ਵਿਜ਼ਨ, ਇੱਕ ਪੰਥ ਪ੍ਰਵਾਨਿਤ ਨਿਊ ਏਜੰਡਾ ਦੇਣ ਆ ਰਹੀ ਹੈ, ਨਵੀਂ ਲੀਡਰਸ਼ਿਪ। ਮੈਂ ਬੇਨਤੀ ਕਰੂੰਗਾ ਇਸੇ ਥੋੜਾ ਗੌਰ ਦਿਓ, ਨਵੀਂ ਲੀਡਰਸ਼ਿਪ, ਨਵਾਂ ਏਜੰਡਾ ਤੇ ਪਾਕ ਸਾਫ਼ ਨਵੇਂ ਧੜੱਲੇਦਾਰ ਇੰਟੈਲੈਕਚੁਅਲ ਲੀਡਰਸ਼ਿਪ, ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਆ ਰਹੀ ਹੈ ਤੁਹਾਨੂੰ। ਤੁਹਾਨੂੰ ਇੱਕ ਇਹੋ ਜਿਹਾ ਏਜੰਡਾ ਦੇਣ ਆ ਰਹੀ ਹੈ ਪੰਜ ਮੈਂਬਰੀ ਕਮੇਟੀ ਕਿ ਆਉਣ ਵਾਲੇ ਸਮੇਂ 'ਚ ਜਿਹਦੇ ਹੇਠ ਸਾਰੀ ਕੌਮ ਨੇ ਇਕਜੁੱਟ ਹੋ ਕੇ ਜੋ ਕਿ ਦੂਜੀ ਆਉਣ ਵਾਲੇ ਸਮੇਂ 'ਚ ਇਤਿਹਾਸਕਾਰ ਜਿਹਨੂੰ ਦੂਜੀ ਗੁਰਦੁਆਰਾ ਸੁਧਾਰ ਲਿਖਣਗੇ, ਉਹ ਆਰੰਭ ਕਰਨ ਆ ਰਹੀ ਹੈ। ਕਿਉਂਕਿ ਅੱਜ ਦੀ ਘੜੀ 'ਚ ਸੁਸਾਇਟੀ ਦਾ ਸਿਸਟਮ ਸਾਰਾ ਕੋਲੈਪਸ ਹੋ ਗਿਆ, ਸਰਕਾਰਾਂ ਆਪਦੇ ਕੰਮ 'ਚ ਫੇਲ ਹੋ ਗਿਆ, ਆਪਦੀ ਰਿਸਪੌਂਸਿਬਿਲਿਟੀ 'ਚ, ਨੈਤਿਕਤਾ 'ਚ ਸਿਸਟਮ ਕੋਲੈਪਸ ਹੋ ਚੁੱਕਿਆ। ਆਪਾਂ ਸਰਕਾਰਾਂ ਵੱਲ ਨਾ ਝਾਕੀਏ, ਸੁਸਾਇਟੀ ਦਾ ਰਿਫਾਰਮ, ਵਾਪਸ ਪੰਜਾਬ ਨੂੰ ਮੁੜ ਸੁਰਜੀਤ ਕਰਨ ਦਾ ਰਿਫਾਰਮ ਸਿਸਟਮ ਜੇ ਕੇਵਲ ਤੇ ਕੇਵਲ ਹੈ ਤਾਂ ਗੁਰਦੁਆਰਾ ਰਿਫਾਰਮਸ ਦੇ ਵਿੱਚ, ਕਿਉਂਕਿ ਜਿਵੇਂ ਪੰਚਮ ਪਾਤਸ਼ਾਹ ਨੇ ਧਰਮ ਸਥਲ ਤੋਂ ਗੁਰਦੁਆਰ ਨਾਂ ਦੇ ਕੇ ਉਪਾਸਨਾ ਕੇਂਦਰ ਦੀ ਨਾਲ ਨਾਲ ਚਾਰ ਹੋਰ ਚੀਜ਼ਾਂ ਜੋੜੀਆਂ, ਜਿਹਦੇ ਵਿੱਚ ਯਾਤਰੀਆਂ ਨੂੰ ਰਾਤ ਕੱਟਣ ਲਈ ਸਹੂਲਤਾਂ, ਟਕਸਾਲਾਂ ਖੋਲ੍ਹੀਆਂ, ਵਿੱਦਿਆ ਕੇਂਦਰ ਬਣਾਏ, ਵੈਦ ਪੁਣਾ ਦੇ ਹਾਕਮ ਬਿਠਾਏ ਤੇ ਦੀਨ ਦੀ ਰੱਖਿਆ ਲਈ ਸ਼ਸਤਰਧਾਰੀ ਟੁਕੜੀਆਂ ਗੁਰੂ ਘਰ 'ਚ ਜੋੜੀਆਂ ਤੇ ਵੱਡੇ ਨਿਸ਼ਾਨ ਬੁਲੰਦ ਕੀਤੇ ਕਿ ਦੂਰ ਦਰਾਸਤੀ ਜਾਂਦੇ ਨੂੰ ਕਿਤੇ ਕੋਈ ਭੀੜ ਪੈ ਜੇ, ਉਹ ਨਿਸ਼ਾਨ ਦੇ ਕੇ ਗੁਰੂ ਘਰ ਆ ਸਕੇ। ਇੱਕ ਇਹੋ ਜਿਹਾ ਸਿਸਟਮ ਉਜਾਗਰ ਕੀਤਾ ਮਹਾਰਾਜ ਨੇ, ਇੰਸਟੀਟਿਊਸ਼ਨ ਬਣਾਏ ਜੋ ਕਿ ਅੱਜ ਤੱਕ ਆਪਣੀ ਸੱਭਿਅਤਾ, ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖਿਆ। ਹੁਣ ਅੱਜ ਦੀ ਘੜੀ ਜਦੋਂ ਸਾਰੀ ਸੁਸਾਇਟੀ ਦਾ ਸਿਸਟਮ ਕੋਲੈਪਸ ਹੋ ਗਿਆ, ਸਰਕਾਰਾਂ ਆਪਣੇ ਪ੍ਰੋਮਿਸਸ ਤੋਂ ਫੇਲ ਹੋ ਗਈਆਂ, ਫੇਰ ਆਪਾਂ ਗੁਰਦੁਆਰਾ ਸੁਧਾਰ, ਗੁਰਦੁਆਰਾ ਰਿਫਾਰਮਸ ਦੇ ਰਾਹੀਂ ਆਪਾਂ ਸੁਸਾਇਟੀ ਨੂੰ ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਫੇਰ ਦੇ ਸਕਾਂਗੇ। ਆਉਣ ਵਾਲੇ ਸਮੇਂ 'ਚ ਇਸ ਜੋ ਮੈਂਬਰਸ਼ਿਪ ਦੇ ਵਿੱਚੋਂ ਜੋ ਇੱਕ ਲੀਡਰਸ਼ਿਪ ਪੰਥ ਪ੍ਰਵਾਨਿਤ ਅੱਗੇ ਆਉਣੀ ਹੈ, ਐਸਜੀਪੀਸੀ ਦੇ ਨਵੇਂ ਪ੍ਰਧਾਨ ਐਸਜੀਪੀਸੀ ਇਲੈਕਸ਼ਨ ਆਉਣ ਵਾਲੇ ਸਮੇਂ 'ਚ ਚੁਣੇ ਜਾਣੇ ਨੇ। ਉਹ ਪ੍ਰਧਾਨ ਤੁਹਾਡੀ ਦਸਾਂ ਨੌ ਦੀ ਕੁੰਜੀ ਦਸਵੰਧ ਦੇ ਵਿੱਚੋਂ ਸਾਂਝੇ ਸਿੱਖ ਕੌਮ ਦਾ ਸਰਮਾਏ ਦੇ ਨਾਲ ਆਉਣ ਵਾਲੇ ਸਮੇਂ 'ਚ ਸੈਂਟਰ ਸਰਕਾਰ ਦੇ ਅੱਖਾਂ 'ਚ ਅੱਖਾਂ ਪਾ ਕੇ ਕਹਿ ਸਕੇਗਾ ਕਿ ਦੱਸੋ ਪੰਜਾਬ ਦਾ ਕਿੰਨਾ ਕਰਜ਼ਾ ਐਸਜੀਪੀਸੀ ਲਾਹੂਗੀ? ਇਹ ਕਹਿ ਸਕੇਗਾ ਕਿ ਇੱਥੇ ਕਾਲਜ ਇੰਸਟੀਟਿਊਸ਼ਨਸ ਖੋਲੋ, ਹੈਲਥ ਇੰਸਟੀਟਿਊਸ਼ਨ ਖੋਲੋ, ਐਸਜੀਪੀਸੀ ਇਨਫਰਾਸਟ੍ਰਕਚਰ ਦਊਗੀ? ਇਹ ਅੱਜ ਦੀ ਘੜੀ 'ਚ ਕੀ ਨਹੀਂ ਮੁਮਕਿਨ? ਅੱਜ ਦੀ ਘੜੀ 'ਚ ਵੀ ਇਹ ਮੁਮਕਿਨ ਹੈ, ਪਰ ਨੀਅਤ ਨਹੀਂ ਹੈ। ਮੈਂ ਕਿਸੇ ਦੀ ਨਿੰਦਾ ਚੁਗਲੀ 'ਚ ਨਹੀਂ ਪੈਂਦਾ, ਪਰ ਇਹਨਾਂ ਦੀ ਨੀਅਤ ਕੀ ਹੈ, ਇਹਨਾਂ ਦੇ ਇਰਾਦੇ ਕੀ ਨੇ? ਸ਼ਹੀਦਾਂ ਦੀ ਧਰਤੀ ਨੂੰ ਤਾਲੇ ਲਾਉਣ ਤੱਕ ਦੀ ਜੁਰਤ ਹੋ ਗਈ। ਮੈਂ ਬੇਨਤੀ ਕਰਦਾ, ਦਸਮ ਪਾਤਸ਼ਾਹ ਕੋਲ ਜਦੋਂ ਸਿੰਘ ਗਏ ਕਿ ਮਹਾਰਾਜ